ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਆ ਚੁੱਕੀ ਹੈ। ਜਿਵੇਂ ਕਿ ਇੱਕ ਪਾਸੇ ਕਿਹਾ ਜਾਂਦਾ ਸੀ ਕਿ ਸੀਐਮ ਮਾਨ, ਭਗਵੰਤ ਮਾਨ ਯਾਨੀ ਐਕਸ਼ਨ ਕਰਨਗੇ, ਤਾਂ ਹੁਣ ਕਿੱਥੇ ਗਿਆ ਭਗਵੰਤ ਮਾਨ ਦਾ ਐਕਸ਼ਨ? ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ। ਕਰਨਲ ਮਾਮਲੇ ਦੇ ਵਿੱਚ ਉਹਨਾਂ ਦੇ ਸਾਂਢੂ ਦੁਆਰਾ, ਜਿਹੜੇ ਉਹਨਾਂ ਦੀ ਮਦਦ ਕਰ ਰਹੇ ਸੀ ਕਰਨਲ ਪਰਿਵਾਰ ਦੀ, ਉਹਨਾਂ ਦੁਆਰਾ ਕਿਹਾ ਗਿਆ ਸੀ ਕਿ ਪੰਜਾਬ ਦੀ ਪੁਲਿਸ ਦੁਆਰਾ ਮੈਨੂੰ ਧਮਕੀਆਂ ਮਿਲ ਰਹੀਆਂ ਨੇ ਕਿ ਅਸੀਂ ਤੇਰੀ ਗੱਡੀ ਦੇ ਵਿੱਚ ਅਸਲਾ ਧਰਵਾ ਸਕਦੇ ਹਾਂ ਜਾਂ ਫਿਰ ਜਨਾਨੀ ਛੇੜਛਾੜ ਦਾ ਮਾਮਲਾ ਤੇਰੇ ਉੱਤੇ ਦਰਜ ਕਰ ਸਕਦੇ ਹਾਂ, ਜਾਂ ਫਿਰ ਹੋਰ ਬਹੁਤ ਸਾਰੀਆਂ ਗੱਲਾਂ ਕਹੀਆਂ ਕਿ ਅਕਸਰ ਮੈਨੂੰ ਫਸਾਉਣ ਦੀਆਂ ਧਮਕੀਆਂ ਦੇ ਰਹੇ ਨੇ ਪੰਜਾਬ ਪੁਲਿਸ ਦੇ ਨੁਮਾਇੰਦੇ, ਔਰ ਦੂਜੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਇਹ ਕੇਸ ਤੋਂ ਪਿੱਛੇ ਹਟ ਜਾਓ ਔਰ ਨਹੀਂ ਤੁਹਾਡਾ ਹਸ਼ਰ ਇਹੀ ਹੋਣਾ ਕਿ ਤੁਹਾਨੂੰ ਵੀ ਜੇਲ੍ਹ ਦੇ ਅੰਦਰ ਭੇਜ ਦੇਣਾ। ਪੂਰੇ ਪੰਜਾਬ ਦੇ ਵਿੱਚ ਅੱਗ ਵਾਂਗ ਇਹ ਖਬਰ ਫੈਲ ਗਈ ਹੈ ਕਿ ਕਰਨਲ ਪਰਿਵਾਰ ਦੇ ਨਾਲ ਲਗਾਤਾਰ ਯਾਨੀ ਪੰਜਾਬ ਪੁਲਿਸ ਧੱਕਾ ਕਰ ਰਹੀ ਹੈ, ਕਿਉਂਕਿ ਐਸਐਸਪੀ ਨਾਨਕ ਸਿੰਘ ਬਜਾਏ ਉਹਨਾਂ ਦੀ ਵਰਦੀ ਲਾਹੁਣ ਦੇ, ਬਜਾਏ ਉਹਨਾਂ ਦੇ ਉੱਤੇ ਕੇਸ ਦਰਜ ਕਰਨ ਦੇ, ਬਜਾਏ ਉਹਨਾਂ ਨੂੰ ਜੇਲ੍ਹ ਭੇਜਣ ਦੇ, ਯਾਨੀ ਇੱਕ ਪਰਿਵਾਰ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ। ਤਾਂ ਤੁਸੀਂ ਹੁਣ ਇੱਥੇ ਇਹ ਸਮਝੋ, ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ, ਤੁਸੀਂ ਇੱਥੇ ਇਹ ਸਮਝੋ ਕਿ ਇੱਕ ਆਮ ਨਾਗਰਿਕ ਨੂੰ ਇਨਸਾਫ ਕਿਵੇਂ ਮਿਲੂਗਾ। ਯਾਨੀ ਇੱਕ ਪਾਸੇ ਕਰਨਲ ਫੌਜ ਦੇ ਏਡੀ ਵੱਡੀ ਰੈਂਕ ਦੇ ਵਿੱਚ ਕਿ ਉਹਨਾਂ ਨੂੰ ਇਨਸਾਫ ਤੱਕ ਨਹੀਂ ਮਿਲ ਰਿਹਾ, ਤੇ ਪੰਜਾਬ ਦੀ ਜਿਹੜੀ ਆਮ ਜਨਤਾ, ਆਮ ਜਨਤਾ ਦਾ ਹਸ਼ਰ ਕੀ ਹੋਣਾ, ਇਹ ਤਾਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਕਿ ਬਹੁਤ ਵੱਡੇ ਅਧਿਕਾਰੀਆਂ ਦੇ ਨਾਲ ਜਿਹੜਾ ਐਡਾ ਵੱਡਾ ਤਸ਼ੱਦਦ ਹੋ ਰਿਹਾ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਪਰ ਹੁਣ ਜਿਹੜੀ ਤੁਸੀਂ ਵੀਡੀਓ ਦੇਖੋਗੇ, ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇੱਕ ਐਡੇ ਵੱਡੇ ਅਧਿਕਾਰੀਆਂ ਨੂੰ ਬਹੁਤ ਵੱਡੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਕਰਨਲ ਪਰਿਵਾਰ ਲਗਾਤਾਰ ਯਾਨੀ ਵੱਡੇ ਵੱਡੇ ਰੈਂਕ ਦੇ ਵਿੱਚ ਜਿਹੜੇ ਬੈਠੇ ਨੇ, ਜਿਵੇਂ ਕਿ ਰਾਜਨਾਥ ਸਿੰਘ, ਨਰਿੰਦਰ ਮੋਦੀ ਔਰ ਅਮਿਤ ਸ਼ਾਹ ਤੱਕ ਪਹੁੰਚ ਗਏ ਨੇ, ਔਰ ਦੂਜੇ ਪਾਸੇ ਸੀਐਮ ਮਾਨ ਨੂੰ ਮਿਲ ਕੇ ਆਉਂਦੇ ਨੇ ਔਰ ਉਸ ਤੋਂ ਬਾਅਦ ਵੀ ਕੋਈ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਉਂਦਾ। ਸੀਐਮ ਮਾਨ ਦੁਆਰਾ ਤਾਂ ਇਹੀ ਕਿਹਾ ਜਾਂਦਾ ਕਿ ਛੇ ਵਜੇ ਤੱਕ ਅਸੀਂ ਪੰਜਾਬ ਦੇ ਵਿੱਚ ਕੁਝ ਵੱਡਾ ਕਰਨ ਜਾ ਰਹੇ ਹਾਂ, ਬਹੁਤ ਵੱਡਾ ਐਕਸ਼ਨ ਲੈਣ ਜਾ ਰਹੇ ਹਾਂ। ਤਾਂ ਸਾਰੀ ਜਨਤਾ ਨੂੰ ਇਹ ਲੱਗਿਆ ਕਿ ਸ਼ਾਮ ਦੇ ਛੇ ਵਜੇ ਤੱਕ ਕੁਝ ਵੱਡਾ ਕਰਨ ਵਾਲੇ ਨੇ ਸੀਐਮ ਮਾਨ, ਪਰ ਨਹੀਂ, ਕਿਉਂਕਿ ਉਹਨਾਂ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਹੋਇਆ। ਔਰ ਕਈ ਲੋਕ ਤਾਂ ਸਾਡੇ ਪੰਜਾਬ ਦੇ ਵਿੱਚੋਂ ਇਹ ਵੀ ਕਹਿ ਰਹੇ ਨੇ ਕਿ ਸੀਐਮ ਮਾਨ ਨੇ ਕਰਨਲ ਪਰਿਵਾਰ ਨੂੰ ਮਿੱਠੀ ਗੋਲੀ ਦੇ ਦਿੱਤੀ ਹੈ, ਜਿਵੇਂ ਕਿ ਕਿਸਾਨਾਂ ਦੇ ਨਾਲ ਦਾਅ ਖੇਡਿਆ ਸੀ, ਐਸੇ ਹੀ ਪ੍ਰਕਾਰ ਸਾਡੀ ਸੈਨਾ ਨੂੰ ਇਨਸਾਫ ਦੇਣ ਦੀ ਬਜਾਏ ਉਹਨਾਂ ਦੇ ਨਾਲ ਵੀ ਖੇਲ ਖੇਡਿਆ ਜਾਣ ਦੀ ਇੱਕ ਸ਼ੰਕਾ ਜਤਾਈ ਜਾ ਰਹੀ ਹੈ। ਪਹਿਲਾਂ ਤੁਸੀਂ ਹੁਣ ਆਹ ਵੀਡੀਓ ਸੁਣ ਲਓ, ਕਰਨਲ ਦਾ ਪਰਿਵਾਰ ਕੀ ਕਹਿ ਰਿਹਾ ਹੈ, ਕਿਉਂ ਇਹ ਮਾਮਲਾ ਅ, ਯਾਨੀ ਉਲਝਦਾ ਜਾ ਰਿਹਾ ਹੈ। ਸੁਣੋ।
ਹਾਂਜੀ, ਕਰ ਲਓ।
ਹਾਂਜੀ ਸਰ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜ- ਜਿਵੇਂ ਮੈਂ ਪਰਿਵਾਰ ਨਾਲ ਖੜਾ ਹਾਂ, ਤਾਂ ਮੈਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਗੁਰਤੇਜ ਢਿੱਲੋਂ ਜਾਂ ਤਾਂ ਪਿੱਛੇ ਹਟੋ, ਇਹਦਾ ਪਰਚੇ ਲਈ ਤਿਆਰ ਰਹੋ। ਮੈਨੂੰ ਤਿੰਨ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ। ਪਹਿਲੀ ਧਮਕੀ ਮਿਲ ਰਹੀ ਹੈ ਕਿਸੇ ਧਰਨੇ ਪ੍ਰਦਰਸ਼ਨ, ਕਿਸੇ ਲੇਡੀ ਤੋਂ ਐਲੀਗੇਸ਼ਨ ਲਵਾ ਕੇ ਪਰਚਾ ਦੇਵਾਂਗੇ।
ਦੂਜਾ, ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਦੇ ਅੰਦਰ ਦੇਵਾਂਗੇ ਜੇ ਪਿੱਛੇ ਨਾ ਹਟੇ। ਕੱਲ ਸਾਰੀ ਗੱਲ ਮੈਂ ਰਾਜਨਾਥ ਸਿੰਘ ਜੀ ਨੂੰ ਵੀ ਦੱਸੀ ਹੈ ਤੇ ਅਮਿਤ ਸ਼ਾਹ ਜੀ ਨੂੰ ਵੀ ਚਿੱਠੀ ਮੈਂ ਆਪਣੇ ਪੀਐਸਓ ਰਾਹੀਂ ਕੱਲ ਭੇਜ ਚੁੱਕਿਆ ਦਿੱਲੀ। ਤੇ ਮੈਨੂੰ ਪੰਜਾਬ ਪੁਲਿਸ ਤੋਂ ਇਹ ਹਾਲਾਤ ਪੈਦਾ ਹੋ ਗਏ ਪੰਜਾਬ 'ਚ ਆਪਾਂ ਨੂੰ, ਇਹ ਜਸਟਿਸ ਲੈਣ ਲਈ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ। ਪਹਿਲਾਂ ਇਹਨਾਂ ਨੇ ਸਾਰੇ ਹੱਥਕੰਡੇ ਅਪਣਾ ਕੇ ਦੇਖ ਲਏ, ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ, ਅਫਸਰਾਂ ਤੋਂ ਫੋਨ ਕਰਾ ਲਏ ਵੀ ਪਿੱਛੇ ਹਟ ਜਾਓ। ਸਾਰਿਆਂ ਨੂੰ ਮੈਂ ਇੱਕੋ ਗੱਲ ਕਹੀ ਸੀ, ਮੇਰੇ ਪਰਿਵਾਰਕ ਦਾ ਮਸਲਾ ਹੈਗਾ, ਮੈਂ ਕਿਸੇ ਵੀ ਪ੍ਰਕਾਰ ਨਾਲ ਪਿੱਛੇ ਨਹੀਂ ਹਟਣ ਵਾਲਾ, ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ ਪੰਜਾਬ ਪੁਲਿਸ ਨੇ, ਬਾਰਾਂ ਪੁਲਿਸ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੈ ਤੇਰਾਂ ਤਰੀਕ ਦੀ ਰਾਤ ਨੂੰ ਸਾਢੇ ਬਾਰਾਂ ਵਜੇ, ਜਿਵੇਂ ਮੈਂ ਆਪਣੇ ਸਾਂਢੂ ਸਾਹਿਬ ਨੂੰ, ਭਤੀਜੇ ਨੂੰ ਲਹੂ ਲੁਹਾਨ ਦੇਖਿਆ, ਉਹ ਮੈਂ ਦੇਖਿਆ। ਤੇ ਉਸ ਵਾਰ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਕਰਨ ਦੀ ਬਜਾਏ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਅੱਜ ਮੈਂ ਮਾਨ ਸਾਹਿਬ ਨੂੰ ਵੀ ਦੱਸੂਗਾ, ਇਹੋ ਜਿਹਾ ਪੰਜਾਬ ਨਹੀਂ ਸੀ ਪੰਜਾਬ ਦੇ ਲੋਕ ਚਾਹੁੰਦੇ। ਮੈਨੂੰ ਤਾਂ ਦੁੱਖ ਹੁੰਦਾ ਹੈ ਕਿ ਪੰਜਾਬ 'ਚ ਪਚਾਸੀ ਵਾਲਾ ਦੌਰ ਦੁਬਾਰਾ ਆ ਗਿਆ। ਕਿ ਝੂਠ ਹਾਂ, ਫੋਨ ਦੇ ਜ਼ਰੀਏ ਪੁਲਿਸ ਅਫਸਰ ਜਿਹੜੇ ਮੇਰੇ ਖਾਸ ਨੇ ਉਹਨਾਂ ਵੱਲੋਂ ਦਿੱਤੇ ਨਹੀਂ, ਰਿਕਾਰਡ ਨਹੀਂ ਮੈਂ ਕੀਤੀ, ਕਿਉਂਕਿ ਜਿਹਨੇ ਮੈਨੂੰ ਸੂਚਨਾ ਦਿੱਤੀ ਉਹਨੇ ਅਗਾਹ ਕੀਤਾ ਵੀ ਢਿੱਲੋਂ ਸਾਹਿਬ ਧਿਆਨ ਰੱਖਿਓ, ਅਲਰਟ ਹੋ ਜਾਓ, ਤੁਹਾਡੇ ਤੇ ਤਿੰਨ ਤਰ੍ਹਾਂ ਦੇ ਜਿਹੜੇ ਕਾਰਵਾਈ ਹੋ ਸਕਦੀ ਹੈ, ਆਪਣਾ ਹਮੇਸ਼ਾ ਧਿਆਨ ਰੱਖਿਓ, ਕਿਸੇ ਧਰਨੇ 'ਚ ਜਾਓਗੇ ਜਾਂ ਕਿਤੇ ਤੁਸੀਂ ਗੱਡੀ 'ਚ ਜਦੋਂ ਜਾਂਦੇ ਹੋ, ਮੈਂ ਆਪਣੀ ਸਿਕਿਉਰਿਟੀ ਵਾਲਿਆਂ ਨੂੰ ਵੀ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ, ਲੌਕ ਲਾ ਕੇ ਰੱਖਣੀ ਹੈ।
ਧਮਕੀਆਂ ਫੋਨ ਦੇ ਜ਼ਰੀਏ ਦਿੱਤੀਆਂ ਜਾ ਰਹੀਆਂ? ਰਿਕਾਰਡ ਵੀ ਕੀਤੀ ਹੈ?
ਘਰੇ ਵੀ ਮੈਂ ਕਹਿਤਾ ਵੀ ਕੋਈ ਬੰਦਾ ਅੰਦਰ ਨਾ ਆਵੇ, ਦਫ਼ਤਰ 'ਚ ਵੀ ਕਹਿਤਾ।
ਜਿਹਨਾਂ ਨੰਬਰ ਤੋਂ ਧਮਕੀ ਆਈ ਉਹਦੇ ਸਬੰਧ 'ਚ ਕੰਪਲੇਂਟ ਕੀਤੀ ਹੈ ਤੁਸੀਂ?
ਕੰਪਲੇਨ ਮੈਂ ਰਾਜਨਾਥ ਸਿੰਘ ਨੂੰ ਸਾਰੀ ਗੱਲ ਦੱਸ ਚੁੱਕਿਆ।
ਪੰਜਾਬ ਪੁਲਿਸ ਦੇ ਵਿੱਚ ਕੋਈ, ਪੰਜਾਬ 'ਚ ਕੋਈ ਸ਼ਿਕਾਇਤ ਦਰਜ ਕੀਤੀ ਹੈ?
ਨਹੀਂ ਲਿਖਤੀ।
ਹੋ ਸਕਦਾ ਬੰਦਾ ਰੀਅਲ ਹੈ ਜਾਂ ਬੰਦਾ ਫੇਕ ਹੈ, ਇਸ ਗੱਲ ਦੀ ਹੁੰਦੀ ਹੈ।
ਨਹੀਂ ਨਹੀਂ, ਉਹ ਮੈਂ ਜਾਣਦਾ, ਉਹ ਮੈਂ ਜਾਣਦਾ ਜਿਹਨੇ ਮੈਨੂੰ ਦੱਸਿਆ, ਉਹ ਵੀ ਪੁਲਿਸ ਅਫਸਰ ਹੈ। ਉਹਨਾਂ ਨੇ ਉਹਨੇ ਪੁਲਿਸ ਅਫਸਰ ਨੇ, ਜਿਵੇਂ ਤੁਸੀਂ ਮੀਡੀਆ ਦੇ ਸਾਥੀ ਸਾਡਾ ਸਾਥ ਦੇ ਰਹੇ ਹੋ, ਤੁਸੀਂ ਮੈਨੂੰ ਇਕੱਲੇ ਦੱਸ ਦਿਓ ਵੀ ਢਿੱਲੋਂ ਸਾਹਿਬ ਤੁਹਾਡੇ ਆਹ ਸਾਡੀ ਗੱਲ ਧਿਆਨ ਚਾਹੀਏ, ਆਪਣਾ ਧਿਆਨ ਰੱਖਿਓ ਵੀ ਸਾਨੂੰ ਆਹ ਸੂਚਨਾ ਮਿਲੀ ਹੈ, ਤੁਹਾਡੇ ਤੇ ਇਹੋ ਜਿਹਾ ਕੰਮ ਹੋ ਸਕਦਾ।
ਸਾਨੂੰ ਸੂਚਨਾ ਆਈ।
ਉਹ ਜਿਹੜੇ ਸ਼ੁਭ ਚਿੰਤਕ ਨੇ ਮੇਰੇ, ਕਿਉਂਕਿ ਸਾਰਾ ਪੰਜਾਬ ਸਾਡਾ ਹੀ ਹੈ, ਅਫਸਰ ਵੀ ਸਾਡੇ ਹੀ ਨੇ, ਸਾਰੇ ਮਾੜੇ ਨਹੀਂ ਹੈਗੇ, ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣਾ ਧਿਆਨ ਰੱਖੋ, ਤੁਹਾਡੇ ਜਾਂ ਆਉਣ ਵਾਲੇ ਦਿਨ ਦੀ ਕਾਰਵਾਈ ਹੋਊਗੀ। ਉਹਨਾਂ ਨੂੰ ਮੈਂ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ, ਜਿਹੜੀਆਂ ਕਾਰਵਾਈਆਂ ਸਾਜ਼ਿਸ਼ਾਂ ਕਰ ਰਹੇ, ਗੁਰਤੇਜ ਢਿੱਲੋਂ ਹੋਰ ਤਕੜਾ ਹੋ ਕੇ ਲੜੂਗਾ, ਕਿਉਂਕਿ ਇਹਨਾਂ ਦੇ ਪਿੱਛੇ ਜੇ ਰਾਜਪੁਰੇ ਐਨਕਾਊਂਟਰ ਕੀਤਾ, ਉਹ ਪਰਿਵਾਰ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਹਟਿਆ ਪਟਿਆਲੇ ਆਪਣੇ ਦਫ਼ਤਰ 'ਚ। ਉਹ ਜਿਹੜਾ ਮੁੰਡਾ ਉਹਨਾਂ ਨੇ ਐਨਕਾਊਂਟਰ ਕੀਤਾ ਰਾਜਪੁਰੇ, ਉਹਨੂੰ ਹੈਰੀ ਬੋਪਾਰਾਏ ਕਹਿੰਦਾ ਪਿੱਠ ਕਰਕੇ ਖੜੇ, ਇਹਨਾਂ ਨੇ ਸਾਰਾ ਚੱਕਿਆ ਹੋਊਗਾ, ਰਿਪੀਟ ਨਹੀਂ ਕਰਦਾ ਮੈਂ। ਤੇ ਮੁੰਡਾ ਕਹਿੰਦਾ ਲਖਵਿੰਦਰ, ਉਹ ਕਹਿੰਦਾ ਕਿ ਮੈਂ ਪਿੱਠ ਨਹੀਂ ਕਰਦਾ, ਮਾਰਨੀ ਗੋਲੀ ਹਿੱਕ 'ਚ ਮਾਰ ਮੇਰੇ। ਫਿਰ ਹੈਰੀ ਬੋਪਾਰਾਏ ਨੇ ਉਹਦੇ ਲੱਤ 'ਚ ਗੋਲੀ ਮਾਰੀ। ਕੀ ਇਹ ਜਿਹਾ ਪੰਜਾਬ ਚਾਹੁੰਦੇ ਆਪਾਂ? ਕੀ ਤੁਸੀਂ ਸੋਚੋ ਸੀ ਪੰਜਾਬ ਕਿੱਧਰ ਨੂੰ ਜਾ ਰਿਹਾ? ਪੁਲਿਸ ਵਾਲੇ ਵੀ ਆਪਣੀਆਂ ਤਰੱਕੀਆਂ ਲੈ।
ਯਾਨੀ ਬਿਲਕੁਲ ਸਹੀ ਕਿਹਾ ਗੁਰਤੇਜ ਸਿੰਘ ਢਿੱਲੋਂ ਨੇ ਕਿ ਸਾਨੂੰ ਯਾਨੀ ਪੁਲਿਸ ਪਰੇਸ਼ਾਨ ਤੰਗ ਕਰ ਰਹੀ ਹੈ, ਤੇ ਇੱਕ ਪੁਲਿਸ ਮੁਲਾਜ਼ਮ ਨੇ ਦੱਸਿਆ। ਵੇਖੋ, ਮੈਂ ਅਕਸਰ ਕਹਿੰਦਾ ਹੁੰਦਾ, ਪੰਜਾਬ ਦੀ ਪੁਲਿਸ ਸਾਰੀ ਇੱਕੋ ਜਿਹੀ ਨਹੀਂ ਹੈਗੀ, ਇਹ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈਗੀਆਂ। ਪੰਜਾਬ ਦੀ ਪੁਲਿਸ ਦੇ ਇੱਕ ਨੌਜਵਾਨ ਨੇ ਦੱਸਿਆ ਗੁਰਤੇਜ ਸਿੰਘ ਢਿੱਲੋਂ ਨੂੰ, ਜਿਹੜੇ ਕਰਨਲ ਬਾਠ ਦੇ ਸਾਂਢੂ ਨੇ, ਉਹਨਾਂ ਨੂੰ ਕਿਹਾ ਕਿ ਤੁਹਾਡੀ ਗੱਡੀ ਦੇ ਵਿੱਚ ਅਸਲਾ ਰੱਖ ਸਕਦਾ ਜਾਂ ਕੋਈ ਪੰਜਾਬ ਦੀ ਪੁਲਿਸ ਛੇੜਛਾੜ ਦੇ ਮਾਮਲੇ ਦੇ ਵਿੱਚ ਦਰਜ ਕਰਕੇ ਕੇਸ ਜੇਲ੍ਹ ਭੇਜ ਸਕਦੀ ਹੈ, ਗ੍ਰਿਫਤਾਰ ਕਰ ਸਕਦੀ ਹੈ। ਔਰ ਹੁਣ ਦੂਜੇ ਪਾਸੇ ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਹੁਣ ਸੁਣਨ ਜਾ ਰਹੇ ਹੋ। ਆਰਮੀ ਬਹੁਤ ਵੱਡਾ ਐਕਸ਼ਨ ਲੈ ਸਕਦੀ ਹੈ, ਕਿਉਂਕਿ ਤੁਸੀਂ ਵੇਖੋ ਸੀਐਮ ਮਾਨ ਨੇ ਬੀਤੀ ਰਾਤ ਐਕਸ਼ਨ ਹੋਣ ਦਾ ਵਾਅਦਾ ਕੀਤਾ ਸੀ, ਪਰ ਹਲੇ ਤੱਕ ਯਾਨੀ ਉਸ ਉੱਤੇ ਕੋਈ ਵੀ ਮਾਮਲਾ ਸਾਹਮਣੇ ਨਹੀਂ ਆਇਆ ਕਿ ਸੀਐਮ ਭਗਵੰਤ ਮਾਨ ਵੱਲੋਂ ਕੋਈ ਵੱਡਾ ਐਕਸ਼ਨ ਲਿਆ ਗਿਆ ਹੋਵੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਹੈ। ਇੱਕ ਪਰਸੈਂਟ ਇੱਕ ਪਰਸੈਂਟ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਸੀਐਮ ਮਾਨ ਕਹਿ ਦੇਣ ਐਕਸ਼ਨ ਕਰੋ ਤੇ ਪੰਜਾਬ ਦੀ ਪੁਲਿਸ ਐਕਸ਼ਨ ਨਾ ਕਰੇ। ਕਿਉਂਕਿ ਕਰੋਨਾ ਕਾਲ ਦੇ ਵਿੱਚ ਤੁਸੀਂ ਵੇਖਿਆ ਹੋਣਾ, ਸਰਕਾਰ ਭਾਵੇਂ ਕਿਸੇ ਦੀ ਵੀ ਸੀ, ਪਰ ਇੱਥੇ ਪੰਜਾਬ ਦੀ ਸਰਕਾਰ ਨੇ ਇੱਕ ਚਿੜੀ ਤੱਕ ਬਾਹਰ ਨਹੀਂ ਨਿਕਲਣ ਦਿੱਤੀ ਸੀ, ਸਾਰੇ ਲੋਕ ਘਰਾਂ ਦੇ ਵਿੱਚ ਵਾੜ ਦਿੱਤੇ ਸੀ। ਤਾਂ ਹੁਣ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇੱਕ ਇਨਸਾਫ ਦੀ ਗੱਲ ਹੋ ਰਹੀ ਹੈ। ਔਰ ਦੂਜੀ ਖਬਰ ਇਹ ਆ ਰਹੀ ਹੈ ਕਿ ਸੈਨਾ ਦੇ ਵਿੱਚੋਂ ਕੁਝ ਵੱਡਾ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਸੈਨਾ ਚਾਹੁੰਦੀ ਹੈ ਕਿ ਸਾਡੇ ਕਰਨਲ ਸਾਹਿਬ ਨੂੰ ਇਨਸਾਫ ਮਿਲੇ, ਪਰ ਦੂਜੇ ਪਾਸੇ ਇਨਸਾਫ ਦੀ ਹਲੇ ਤੱਕ ਕੋਈ ਵੀ ਯਾਨੀ ਗੱਲਬਾਤ ਸਾਹਮਣੇ ਨਹੀਂ ਆਈ, ਹਲੇ ਤੱਕ ਇਨਸਾਫ ਨਹੀਂ ਮਿਲਿਆ। ਪਰ ਇਨਸਾਫ ਮਿਲੂਗਾ ਕਦੋਂ, ਜਦੋਂ ਐਡੇ ਐਡੇ ਅਧਿਕਾਰੀਆਂ ਨੂੰ, ਕਰਨਲ ਸਾਹਿਬ ਨੇ ਫੌਜ ਦੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਜਿਹੜੇ ਸਾਡੇ ਆਮ ਲੋਕ ਨੇ, ਪਬਲਿਕ ਆਮ ਸਾਡੇ ਪੰਜਾਬ ਦੀ, ਉਹਨਾਂ ਦਾ ਯਾਰ ਹਸ਼ਰ ਕੀ ਹੁੰਦਾ ਹੋਣਾ ਜਾਂ ਅੱਗੇ ਜਾ ਕੇ ਹੋਣਾ ਕੀ ਹੈ, ਇਹ ਬੜੀ ਸਮਝਣ ਦੀ ਗੱਲ ਹੈ। ਆਮ ਬੰਦੇ ਦੀ ਬਿਸਾਤ ਕੀ ਹੈ ਪੁਲਿਸ ਦੇ ਅੱਗੇ, ਜੇਕਰ ਅੱਜ ਕਰਨਲ ਸਾਹਿਬ ਵਰਗੇ ਐਡੇ ਐਡੇ ਰੈਂਕ ਦੇ ਵਿੱਚ ਅਧਿਕਾਰੀਆਂ ਨੂੰ ਇਨਸਾਫ ਲੈਣ ਦੇ ਲਈ ਵੇਖੋ ਕੇਂਦਰ ਤੱਕ ਹਿਲਾ ਦਿੱਤਾ, ਸੀਐਮ ਮਾਨ ਮੁੱਖ ਮੰਤਰੀ ਤੱਕ ਜਾ ਚੁੱਕੇ ਨੇ, ਹਲੇ ਤੱਕ ਕੋਈ ਉਹਨਾਂ ਦਾ ਕੋਈ ਪੁਲੰਦਾ ਨਹੀਂ ਬਣਿਆ ਕਿ ਉਹਨਾਂ ਦੋਸ਼ੀਆਂ ਤੱਕ ਪਹੁੰਚਿਆ ਜਾਵੇ। ਪਰ ਹਾਈ ਕੋਰਟ ਹੈ ਨਾ ਜਿਹੜਾ, ਹਾਈ ਕੋਰਟ, ਮੈਨੂੰ ਲੱਗਦਾ ਵੀ ਹਾਈ ਕੋਰਟ ਹੈ ਜਿਹੜਾ ਉਹੀ ਆਪਣੀ ਬਾਜੀ ਮਾਰੂਗਾ, ਤੇ ਹਾਈ ਕੋਰਟ ਨੇ ਬਹੁਤ ਵੱਡੀ ਸਖਤ ਹਦਾਇਤ ਦਿੱਤੀ ਹੈ ਕਿ ਇੱਕ ਤਾਂ ਇਹਨਾਂ ਦੇ ਐਨਕਾਊਂਟਰ ਕੀਤੇ ਹੋਏ ਨੇ, ਇਹਨਾਂ ਦੇ ਉੱਤੇ ਛਾਣਬੀਣ ਹਲੇ ਕਰਨੀ ਬਾਕੀ ਹੈ ਕਿ ਸੱਚੇ ਆ ਜਾਂ ਝੂਠੇ ਨੇ। ਔਰ ਦੂਜੇ ਪਾਸੇ ਆਰਮੀ ਦੇ ਵਿੱਚੋਂ ਅੰਦਰ ਗਤੀ ਜਿਹੜੀ ਗਤੀਵਿਧੀਆਂ ਚੱਲ ਰਹੀਆਂ ਨੇ, ਉਹ ਮੈਂ ਅਕਸਰ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਅੰਦਰ ਖਾਤੇ ਜੋ ਸੈਨਾ ਦੇ ਵਿੱਚ ਚੱਲ ਰਿਹਾ, ਬਹੁਤ ਵੱਡੇ ਪੱਧਰ ਤੇ ਰੋਸ ਚੱਲ ਰਿਹਾ ਕਿ ਸਾਡੇ ਕਰਨਲ ਨੂੰ ਕੁੱਟਿਆ ਗਿਆ, ਸਾਡੇ ਵੱਡੇ ਅਧਿਕਾਰੀ ਕਮਾਂਡਰ ਸਾਹਿਬ, ਆਰਮੀ ਦੇ ਚੀਫ, ਆਰਮੀ ਦੇ ਬ੍ਰਿਗੇਡੀਅਰ ਐਕਸ਼ਨ ਕਿਉਂ ਨਹੀਂ ਲੈਂਦੇ ਬਈ? ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਭਰ ਦੇ ਵਿੱਚ, ਵਿਦੇਸ਼ਾਂ ਵਿੱਚ ਬਦਨਾਮੀ ਹੋ ਚੁੱਕੀ ਹੈ। ਤਾਂ ਹੁਣ ਇਹਨਾਂ ਪੂਰੀਆਂ ਗੱਲਾਂ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਪੂਰਾ ਸਾਥ ਦੇਣ ਦੇ ਲਈ ਔਰ ਯੋਗਦਾਨ ਦੇਣ ਦੇ ਲਈ। ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।